ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭੋਜੀਆਂ ਪਹੁੰਚੇ ਆ। ਭੋਜੀਆਂ ਪਿੰਡ ਨੂੰ ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਪੰਜਵਾੜ ਪਿੰਡ ਬਿਲਕੁਲ ਨਜ਼ਦੀਕ, ਝਬਾਲ ਤੋਂ ਵੀ ਸਿਰਫ ਕੋਈ ਛੇ ਸੱਤ ਅੱਠ ਕਿਲੋਮੀਟਰ ਦੀ ਦੂਰੀ ਦੇ ਤੇ ਪਿੰਡ ਹੈਗਾ ਭੋਜੀਆਂ। ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਲੈਣ ਦਾ ਕੰਮ ਆ, ਰੂਟੀਨ ਦੇ ਵਿੱਚ ਇਹਨਾਂ ਦੇ ਕੋਲ ਆਉਂਦੇ ਰਹਿੰਦੇ ਆ। ਵਹਿੜਾਂ ਜ਼ਿਆਦਾਤਰ ਵੀਰ ਹੁਣੀ ਖਰੀਦੀ ਕਰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਆਪਾਂ ਦਿਖਾਉਣੀਆਂ ਤੁਹਾਨੂੰ, ਦੋ ਸੂਈਆਂ ਸਵਾਈਆਂ, ਇੱਕ ਗੱਭਣ ਦਿਖਾ ਦਿਆਂਗੇ। ਠੀਕ ਆ ਜੀ, ਜਾਇਜ਼ ਰੇਟ, ਬਿਲਕੁਲ ਵਾਜਬ ਜਾਇਜ਼ ਰੇਟ ਰਹਿਣਗੇ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਤੋਂ ਕਰ ਦਿੰਦੇ ਆ। ਜਿਹੜਾ ਮਾਲ ਸੋਇਆ ਸੋਇਆ ਆਪਾਂ ਤੁਹਾਨੂੰ ਦਿਖਾਈਦਾ, ਬੇਸ਼ੱਕ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ, ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਜਿਹੜੀ ਵਹਿੜ ਤੁਹਾਨੂੰ ਆਪਾਂ ਇੱਕ ਗੱਭਣ ਦਿਖਾਵਾਂਗੇ, ਬੇਸ਼ੱਕ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ। ਸੋ ਭਿੱਖੀਵਿੰਡ ਵੀ ਕੋਈ ਜ਼ਿਆਦਾ ਦੂਰ ਨਹੀਂ, ਇਥੋਂ ਬਾਰਾਂ ਪੰਦਰਾਂ ਕਿਲੋਮੀਟਰ ਦੀ ਮੀਟਰ ਦੀ ਸਾਰੀ ਦੂਰੀ ਆ। ਸੁਰ ਸਿੰਘ ਪਿੰਡ ਵੀ ਇਥੋਂ ਥੋੜੀ ਦੂਰੀ ਤੇ ਆ। ਪੂਰੀ ਗੱਲਬਾਤ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਸਭ ਤੋਂ ਪਹਿਲਾਂ ਸਰਦਾਰ ਜੋਗਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ ਜੇ?
ਹੋਰ ਬੜੇ ਵਧੀਆ ਭਾਜੀ, ਕਾਇਮ ਸਿਹਤਾਂ?
ਬਸ ਚੜ੍ਹਦੀ ਕਲਾ, ਗੁਰੂ ਨਾਨਕ ਪਾਤਸ਼ਾਹ ਜੀ, ਬਾਬੇ ਬੁੱਢੇ ਸਾਹਿਬ ਦੀ।
ਸ਼ੁਕਰ ਸ਼ੁਕਰ ਮਾਲਕ ਦਾ। ਅੱਜ ਭਾਜੀ ਜਿਹੜੇ ਆਪਣੇ ਕੋਲ ਦੋ ਪਸ਼ੂ ਜਿਹੜੇ ਇੱਧਰ ਆਪਾਂ ਦਿਖਾਵਾਂਗੇ, ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ।
ਹਾਂਜੀ ਹਾਂਜੀ ਹਾਂਜੀ, ਇਹ ਗੱਬਣ ਹੈ।
ਇੱਧਰ ਇੱਕ ਗੱਭਣ ਵਹਿੜ ਆਪਣੇ ਕੋਲ ਆ। ਠੀਕ ਹੈ ਜੀ, ਤੇ ਸੂਈਆਂ ਜਿਹੜੀਆਂ ਵਹਿੜਾਂ ਤਕਰੀਬਨ ਹਫ਼ਤੇ ਦੇ ਅੰਦਰ ਬਾਹਰ ਹੀ ਹੈ ਜੇ,
ਨਹੀਂ ਜੀ, ਇਹ ਤੀਜਾ ਤੀਜਾ ਦੇਣ ਜੇ ਨਾੜੂ ਨਾਲ ਜੇ।
ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੀਆਂ ਸੂਈਆਂ ਨੇ।
ਆ ਤੀਜਾ ਲਾ ਲੇ, ਕੋਈ ਚੌਥਾ ਇੱਥੇ ਹੀ ਆ, ਤੀਜਾ ਚੌਥਾ ਵਾ। ਤੇ ਦੁੱਧ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਬੌਲਾ ਜੇ ਜੇ ਗਾਈ ਥੱਲੇ।
ਠੀਕ ਆ, ਠੀਕ ਆ ਜੀ,
ਹਾਂ, ਤੇ ਬਾਕੀ ਆਪਣੀ ਚੋ ਕੇ ਤਸੱਲੀ ਭੈਣ ਭਰਾ ਕਰਕੇ ਖੜੇ।
ਸ਼ੁਰੂਆਤ ਚੰਗੀ ਕੀਤੀ ਹੈ।
ਹਾਂ, ਸ਼ੁਰੂਆਤ ਚੰਗੀ ਆ ਦੁੱਧ ਦੀ ਇਹਨਾਂ ਦੀ, ਵੀਹ ਤੋਂ ਪਲੱਸ ਚੱਲਣੀਆਂ ਗਾਈ ਦੋਵੇਂ।
ਠੀਕ ਆ,
ਬਾਕੀ ਆਹ ਗਾਈ ਜਿਹੜੀ ਮਾੜੀ ਥੋੜੀ ਭਲੂਣ ਰੱਖਦੀ ਬੰਨੇ ਦੇ ਇੱਕ ਬੰਨੇ, ਜਾਂ ਭਲ ਲਾ ਲਓ, ਕੋਈ ਭਲੂਣ ਕਹਿ ਦਿੰਦੇ ਨੇ, ਇਹ ਗਿੱਲਾ ਵੰਡ ਕਰਕੇ ਜਿਹੜਾ ਛਿਲਕਾ ਛਿਲਕਾ ਪਾਈਦਾ, ਉਹਦੇ ਨਾਲ ਡੰਗਰ ਰੱਖ ਜਾਂਦਾ ਵਾ।
ਬਿਲਕੁਲ। ਹੂੰ
ਬਾਕੀ ਚਵਾਈ ਦੀ ਬਰਾਬਰ ਆ, ਧਾਰ ਨਾਲ ਧਾਰ ਮਿਲ ਕੇ ਖੜੇ ਚੋ ਕੇ, ਕੋਈ ਪਸਮਾ ਜੇ ਕੋਈ ਗੱਲਬਾਤ ਨਾ ਹੋਊਗੀ, ਆਪਣੀ ਤਸੱਲੀ ਕਰੇ ਵੀਰ ਭਰਾ, ਉਹਨੇ ਪੈਸੇ ਲਾਉਣੇ ਆ।
ਠੀਕ ਆ ਜੀ, ਆ ਠੀਕ ਆ ਜੀ, ਬਸ ਬਸ।
ਹਾਂਜੀ,
ਸੋ ਸ਼ੁਰੂਆਤ ਕਰਦੇ ਆ ਭਾਜੀ ਇਧਰਲੇ ਪਾਸਿਓਂ। ਆਪਾਂ ਪਹਿਲੇ ਨੰਬਰ ਤੇ ਜਿਹੜੀ ਆ ਵਹਿੜ ਖੜੀ ਆਪਣੇ ਕੋਲ ਡੱਬੀ ਵਹਿੜ, ਵੱਡੇ ਕੱਦ ਕਾਠ ਦੇ ਵਿੱਚ ਆ। ਇਹਦੇ ਤੋਂ ਸ਼ੁਰੂਆਤ ਕਰ ਲਈਏ। ਸੂਆ ਇੱਕ ਇਹਦਾ ਦੱਸ ਦਈਏ ਵੀ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਹੈ, ਦੋ ਮਗਰੀ ਬੱਚੇ ਆ।
ਹਾਂਜੀ, ਦੂਜਾ ਸੂਆ ਜੀ। ਦੋ ਮਗਰੀ ਬੱਚੇ, ਬੜੀ ਸੰਧੂ ਸਾਹਿਬ ਠੰਡੀ ਧੀਰੀ ਬੜੀ ਆ, ਕੋਈ ਗੱਲ ਹੀ ਨਿਆਣਾ ਚੋਲੇ ਸਿਆਣਾ ਚੋਲੇ ਜਿੱਦਾਂ ਮਰਜ਼ੀ, ਗੱਲ ਹੀ ਕੋਈ ਨਹੀਂ ਹੈਗੀ।
ਹੂੰ ਹੂੰ ਇਸ ਵਕਤ ਇਹਦੇ ਥੱਲੇ ਅਠਾਰਾਂ ਕਿਲੋ ਆ।
ਥਣ ਬਹੁਤ ਅਠਾਰਾਂ ਕਿਲੋ ਬੋਲਾ ਹੀ ਆ, ਆ ਆ ਵੀਹ ਤੋਂ ਪਲੱਸ ਚੱਲਣੀ ਹੈ।
ਲਓ ਜੀ, ਬੋਲਾ ਹੀ ਆ। ਠੀਕ ਆ ਜੀ, ਅੱਜ ਠੀਕ ਆ, ਤੀਜਾ ਦਿਨ ਅੱਜ ਸੂਈ ਨੂੰ ਤੇ ਅਠਾਰਾਂ ਕਿਲੋ ਬੋਲਾ ਤੇ ਕੱਦ ਵੱਡਾ
ਹਾਂ ਹਾਂਜੀ, ਆ ਨਾੜੂ ਵੇਖੋ ਨਾਲ ਆ ਬੱਚੇ ਦੇ ਬਿਲਕੁਲ।
ਬਿਲਕੁਲ। ਸੋ ਨਾੜੂਆ ਨਾਲ ਆ ਬੱਚੇ ਦੇ, ਹਾਈਟ ਲੈਂਥ ਵਾਲੀ ਆ, ਵੱਡੀ ਕੱਦ ਕਾਠੀ ਆ। ਦੂਜਾ ਸੂਆ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ। ਠੀਕ ਆ ਜੀ, ਸੋ ਅਠਾਰਾਂ ਕਿਲੋ ਬੋਲੇ ਤੋਂ ਸ਼ੁਰੂਆਤ ਕੀਤੀ ਆ। ਫੇਸ ਕੁਆਲਿਟੀ ਆ ਤੁਹਾਨੂੰ ਦਿਖਾ ਦਈਏ ਆਪਾਂ ਲਾਗੇ ਤੋਂ। ਠੀਕ ਆ, ਇੱਕ ਵਾਰੀ ਖੋਲ ਕੇ ਇਹਨੂੰ ਵੀਰੇ ਤੋੜ ਕੇ ਦਿਖਾ ਦਈਏ।
ਆ ਬਾਹਰ ਨੂੰ ਕੱਢ ਦਿਓ, ਥਾਂ ਖੁੱਲਾ ਇੱਧਰ।
ਠੀਕ ਹੈ ਜੀ, ਬਾਕੀ ਥਣ ਥੱਪੇ ਵਾਲੀਆਂ ਵਹਿੜਾਂ ਤਿੰਨੇ ਚੰਗੇ ਥਣ ਦੇਵੇ ਆ।
ਤਿੰਨੇ ਚੰਗੀਆਂ ਵਾ, ਮੁੱਠੀ ਮੁੱਠੀ ਵਾਲੇ ਥਾਣੇ ਆ, ਕੋਈ ਮਾੜੇ ਮੋਟੇ ਥੋੜਾ ਵਾ।
ਆ ਮੁੱਠੀਦਾਰ ਬਿਲਕੁਲ ਰੋਕ ਰੋਕ ਦਾ ਕਹਿ ਲਓ, ਮੁੱਠੀ ਵਾਲਾ ਥਣ ਕਹਿ ਲਓ।
ਹਾਂ
ਠੀਕ ਹੈ ਜੀ, ਸੋ ਰੰਗ ਬਾਜ ਆ ਕਰਮ ਵਾਲੀਆਂ। ਬਾਕੀ ਇੱਕ ਵਾਰੀ ਤੋਰਾ ਤੋਰਾ ਤੁਹਾਨੂੰ ਆਪਾਂ ਤਸੱਲੀ ਨਾਲ ਚੈੱਕ ਕਰਾ ਦਿੰਨੇ ਆ। ਸੋ ਸ਼ੁਰੂਆਤ ਚੰਗੀ ਕੀਤੀ ਇਹਨੇ ਕਰਮ ਵਾਲੀਆਂ ਨੇ। ਠੀਕ ਹੈ ਜੀ, ਸਟਾਰਟਿੰਗ ਚੰਗੀ ਆ। ਸੋ ਅਠਾਰਾਂ ਕਿਲੋ ਹਜੇ ਬੋਲਾ ਹੀ ਇਹਨਾਂ ਥੱਲੇ।
ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ। ਸੋ ਮੇਲ ਕਾਫ ਆ, ਬਾਕੀ ਸੋਹਣਾ ਵਜਨ ਲੋਡ ਆ, ਕੋਈ ਲਸੇਰੇ ਜਾਂ ਲਿੱਸੇਪਣ ਦੇ ਵਿੱਚ ਵੈੜ ਨਹੀਂ ਹੈਗੀ ਜੀ।
ਆਸਤੇ ਚੱਲ
ਰਾਜੀ ਆ, ਬਿਲਕੁਲ ਛਾਂਟਵਾਂ ਸਰੀਰ ਆ। ਤੇ ਉੱਤੋਂ ਪਿੱਠ ਪੁੜੇ ਦੀ ਗੱਲ ਕਰੀਏ ਤੇ ਪੱਧਰ ਇਕਸਾਰ, ਉੱਤੋਂ ਪੂਰੀ ਸਟਰੇਟ ਆ ਗਰਮਾਂ ਵਾਲੀ, ਪੱਧਰ ਇਕਸਾਰ, ਲੇਬਾ ਵੀ ਪੱਧਰ, ਉੱਤੋਂ ਵੀ ਪੱਧਰ।
ਪੈਰ ਵੜਦੇ ਨੇ।
ਹਾਂ ਆ ਦੇਖ,
ਆਹ ਨਾੜੂ ਚੱਕ ਕਰਾ ਦਿਓ।
ਠੀਕ ਆ ਜੀ, ਆ ਨਾੜੂ ਤੇ ਬੱਚਾ, ਠੀਕ ਆ। ਬਾਕੀ ਭਾਜੀ ਆਪਾਂ ਇੱਕ ਇਹ ਗੱਲ ਦੇ ਵਿੱਚ ਨਿਬੇੜ ਦਿੰਦੇ ਆ ਵੀ ਜਿਹੜੀ ਚਵਾਈ ਆ ਭੂਰ ਛਿੱਟਾ ਨਹੀਂਗਾ ਕਿਸੇ ਥਾਂ ਤੇ।
ਮੈਂ ਨਾ ਆਪਣੀ ਤਸੱਲੀ ਕਰਕੇ, ਸਾਡੇ ਵੱਲੋਂ ਕੋਈ ਨਹੀਂ ਹੈਗਾ, ਅਗਲੇ ਨੇ ਪੈਸੇ ਲਾਉਣੇ, ਆਪਣੀ ਤਸੱਲੀ ਕਰਕੇ ਖੜੇ ਸਕਦਾ ਵਾ।
ਆ ਆ
ਕਿਉਂ ਮੁੜ ਕੇ ਗੱਲ ਕਿਸੇ ਦੇ ਲਾਮਾ ਨਹੀਂ ਆਉਂਦਾ ਬੰਦੇ ਨੂੰ, ਆਪਣੀ ਤਸੱਲੀ ਕਰਕੇ ਚੋਕ ਹੱਥੀ ਮਾਲ ਖੜਿਆ ਉਹਦਾ, ਫੇਰ ਲਾਮਾ ਨਹੀਂ ਆਉਂਦਾ ਮਾਲ ਦਾ।
ਆ ਬਿਲਕੁਲ ਜੀ ਬਿਲਕੁਲ,
ਤੇ ਜੇ ਇਦਾਂ ਕੋ ਸਾਨੂੰ ਸਾਡੇ ਕੋਲ ਸੋਨਾ ਵਾ ਸਭ ਕੁਝ ਹੀ ਆ, ਪਰ ਆਪਣੀ ਤਸੱਲੀ ਕਰੇ।
ਹਾਂ
ਅਸੀਂ ਵੀਡੀਓ 'ਚ ਵੀ ਆਪਾਂ ਧਾਰਾ ਮਾਰ ਦੇਣੀਆਂ, ਫੁੱਲ ਚਵਾਈ ਲਾਗੇ ਕਰਕੇ ਕੈਮਰਾ ਵਿਖਾ ਦੇਣੀ ਵੀ ਕੀ ਆ, ਆਪੇ ਪਤਾ ਲੱਗ ਜਾਣਾ।
ਤਸੱਲੀ ਕਰੇ, ਹਾਂ ਬਿਲਕੁਲ ਜੀ ਬਿਲਕੁਲ।
ਜਿਹੜਾ ਸਿਆਣਾ ਬੰਦਾ ਸਮਝ ਜਾਂਦਾ।
ਇਹਦਾ ਮੁੱਲ ਕੀ ਕਰਦੇ ਆ, ਲੈ ਦੇ ਕੀ ਰੱਖਿਆ ਜੀ?
ਲੈ ਤੇ ਇਹਨੂੰ ਸੰਧੂ ਸਾਹਿਬ ਪਝੱਤਰ ਕਹੀਏ, ਪਝੱਤਰ ਦੀ ਵਿਕਦੀ, ਸੱਤਰ ਦੀ ਵਿਕਦੀ ਆ, ਇਹ ਛਿਆਹਠ ਹਜ਼ਾਰ ਦੀ ਗਾਂ ਦੇ ਦੇਣੀ ਆ, ਛਿਆਹਠ ਹਜ਼ਾਰ ਦੀ ਦੇ ਦੇਣੀ।
ਹਾਂਜੀ ਛਿਆਹਠ ਹਜ਼ਾਰ ਦੀ। ਲਓ ਵੀ ਇਹ ਛਿਆਹਠ ਹਜ਼ਾਰ ਦੀ ਤੁਹਾਨੂੰ ਵੈੜ ਮਿਲ ਜੂਗੀ, ਇਹ ਗਾਂ ਮਿਲ ਜੂਗੀ।
ਹਾਂ
ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਦੁੱਧ ਕਰਮ ਵਾਲੀ ਹੈ, ਚਵਾਜੇ ਬਾਈ, ਚਵਾਜੇ ਚੌਵੀ, ਇਹ ਚਵਾਜੇ ਵੀਹੋਂ ਬਾਹਰ, ਵੀਹ ਤੋਂ ਬਾਹਰ ਵਾਰੀ ਚੱਲੂਗੀ।
ਹਾਂ, ਵੀਹ ਤੋਂ ਪਲੱਸ ਹੀ ਚੱਲਣੀ, ਨਹੀਂ ਚੱਲਣੀ।
ਬਾਕੀ ਮੇਰਾ ਭਰਾ ਸੇਵਾ ਕਰ ਲਿਆ ਜੇ, ਸਿਰਫ ਛਿਆਹਠ ਹਜ਼ਾਰ ਦੀ ਇਹ ਵੈੜ ਮਿਲੂਗੀ।
ਹਾਂਜੀ,
ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਕ੍ਰਾਸ ਬਰੀਡ ਦੇ ਵਿੱਚ ਦਿਖਾਉਂਦੇ ਆ, ਕੋਈ ਸਾਹੀਵਾਲ ਦਾ ਕ੍ਰਾਸ ਮੰਨ ਲਿਓ। ਭਲੂਣ ਲੇਵੇ ਚੱਡੇ ਤੇ ਪਹਿਲਾਂ ਵੀ ਜ਼ਿਕਰ ਕਰਤਾ ਸੀ ਸਟਾਰਟਿੰਗ ਤੇ, ਭਲੂਣ ਲੇਵੇ ਤੇ ਹੈਗੀ ਆ, ਮਗਰ ਵੱਛਾ ਇਹਦੇ ਵੀ, ਮੇਲ ਕਾਫ ਆ।
ਬਾਕੀ ਠੰਡੀ ਧੀਰੀ ਆ, ਇਹ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਨੂੰ ਕੋਈ ਡਰਨ ਵਾਲੀ ਨਹੀਂ ਕੋਈ ਗੱਲ, ਐ ਜਿੱਥੇ ਮਰਜ਼ੀ ਹੱਥ ਪੱਲਾ ਫੇਰੋ, ਕੋਈ ਗੱਲ ਨਹੀਂ।
ਹਾਂ ਆ ਦੇਖੋ, ਠੀਕ ਆ ਜੀ। ਤੇ ਇਹਦਾ ਸੂਆ ਕਿੰਨਾ ਜੀ?
ਇਹ ਉਹ ਤਾਂ ਦੂਜਾ ਹੀ ਆਂਦੇ ਆ, ਪਰ ਅਸੀਂ ਮੰਨ ਕੇ ਤੀਜਾ ਲਿਆ, ਹੈਗੀ ਉਤਰਾ ਦੂਜਾ ਹੀ ਆ।
ਠੀਕ ਆ ਜੀ।
ਹਾਂ ਆਹ ਜਿੱਥੋਂ ਪਿੱਛੋਂ ਆਈ ਆ, ਉਹ ਘਰ ਵਾਲੇ ਦੂਜਾ ਹੀ ਕਹਿੰਦੇ ਆ।
ਉਹ ਕੌਣ ਮਤਲਬ ਜਿੱਥੋਂ ਆਪਾਂ ਨੂੰ ਆਈ ਹੈ? ਠੀਕ ਹੈ ਠੀਕ ਹੈ ਜੀ।
ਹਾਂ,
ਲਓ ਵੀ ਪਿੱਛੋਂ ਜਿੱਥੋਂ ਵੀ ਪਸ਼ੂ ਆਉਂਦਾ, ਠੀਕ ਆ ਜੀ, ਜੋ ਡਿਟੇਲ ਉਹਨਾਂ ਦੁਆਰਾ ਦਿੱਤੀ ਗਈ ਹੈ ਦੂਜਾ, ਪਰ ਕੋਈ ਭਰਾ ਆਪਦੀ ਸਮਝ ਨਾਲ ਤੀਜਾ ਮੰਨ ਕੇ ਬੇਸ਼ੱਕ ਲੈ ਕੇ ਜਾਵੇ, ਠੀਕ ਆ।
ਘਰ ਵਾਲੇ ਦੂਜਾ ਹੀ ਕਹਿੰਦੇ, ਅਸੀਂ ਤੀਜਾ ਮੰਨ ਕੇ ਲਈ ਆ। ਹਾਂਜੀ,
ਸੋ ਬਾਕੀ ਹੱਥ ਹੁੱਥ ਫੇਰ ਕੇ ਤਸੱਲੀ ਨਾਲ ਪਹਿਲਾਂ ਵੀ ਦਿਖਾਤਾ, ਚੁਆਈ ਵੀ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਅਠਾਰਾਂ ਲੀਟਰ ਇਹਦੇ ਥੱਲੇ ਆ ਜੀ।
ਅਠਾਰਾਂ ਲੀਟਰ ਹੀ ਥੱਲੇ ਚੱਲੂ, ਇਹ ਵੀ ਵੀਹ ਤੋਂ ਪਲੱਸ।
ਲਓ ਜੀ, ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰੋ, ਠੀਕ ਆ ਜੀ।
ਹਾਂ,
ਆਰਡਰ ਕੰਪੈਕਟ ਆਰਡਰ ਆ, ਕੋਈ ਢਲਕਵਾਂ ਚੱਡਾ ਨਹੀਂਗਾ, ਠੀਕ ਆ ਜੀ। ਕੰਪੈਕਟ ਆਰਡਰ, ਮੁੱਠੀ ਯਾਰ ਥਣ ਲੱਗਾ, ਠੀਕ ਆ ਜੀ। ਸੋ ਵੈਸੇ ਹੁਣ ਜਿਹੜਾ ਸਮਾਂ ਤਕਰੀਬਨ ਇਹ ਵੀ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦਾ ਸਮਾਂ ਕੋਈ ਤਿੰਨ ਕੁ ਵਜੇ, ਸਾਢੇ ਕੁ ਤਿੰਨ ਵਜੇ ਦਾ ਟਾਈਮ ਆ। ਬਾਕੀ ਮਾਰਨਿੰਗ ਚੁਵਾਈ ਦਾ ਟਾਈਮ ਵੀ ਆਪਾਂ ਪੁੱਛ ਲਵਾਂਗੇ, ਕਿਉਂ ਅੱਜ ਵੀਡੀਓ ਬਣਾਉਣ ਦੇ ਕਰਕੇ ਵੀ ਜਿਹੜੇ ਚੁਵਾਈ ਆ ਮਾਰਨਿੰਗ ਸ਼ਾਇਦ ਚਾਰ ਕੁ ਵਜੇ ਜਾਂ ਤਿੰਨ ਕੁ ਵਜੇ ਕੀਤੀ ਆ, ਉਹ ਪ੍ਰੋਪਰ ਆਪਾਂ ਡਿਟੇਲ ਤੁਹਾਨੂੰ ਦਵਾਂਗੇ ਵੀਡੀਓ ਦੇ ਵਿੱਚ।
ਬਾਕੀ ਇਹ ਭਾਜੀ ਜੋਗਿੰਦਰ ਸਿੰਘ ਜੀ, ਹੁਣ ਚਵਾਈ ਤਕਰੀਬਨ ਹੁਣ ਤਿੰਨ ਸਾਢੇ ਤਿੰਨ ਵਜੇ ਹੁਣ ਸ਼ਾਮ ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ।
ਮਾਰਨਿੰਗ ਕੋਈ ਕਿਹੜੇ ਟਾਈਮ ਤੇ ਚਵਾਈ ਕਰਤੀ ਸੀ?
ਸੰਧੂ ਸਾਹਿਬ ਹੁਣ ਆਪਾਂ ਦੋ ਵਜੇ ਦਾ ਟਾਈਮ ਲਿਆ, ਚਾਰ ਵਜੇ ਦੀ ਗਾਂ ਚੋਈ ਆ, ਆਪਾਂ ਝੂਠ ਨਹੀਂ ਮਾਰਨਾ ਵੀਡੀਓ।
ਮਾਰਨਿੰਗ ਸਵੇਰ ਚਾਰ ਵਜੇ ਦੀ।
ਚਾਰ ਵਜੇ ਦੀ ਗਾਂ ਚੋਈ ਆ, ਚਾਰ ਤੋਂ ਚਾਰ ਟਾਈਮ ਗਾਂ ਦਾ ਪੂਰਾ ਜਿਹੜਾ ਵਾ।
ਠੀਕ ਆ ਜੀ, ਠੀਕ ਆ, ਠੀਕ ਆ,
ਜੋ ਆਪਾਂ ਐਵੇਂ ਆਖੀ ਜਾਈਏ ਵੀ ਉਦਾਂ ਵਾ ਇਦਾਂ ਵਾ, ਚੋਈ ਨਹੀਂ ਆ, ਚੋਈ ਆ ਤੜਕੇ ਦੀ ਚੋਈ, ਚਾਰ ਵਜੇ ਦੀ ਚੋਈ ਆ।
ਆ ਠੀਕ ਆ ਜੀ,
ਬਾਕੀ ਆਪਣੀ ਦੋ ਟਾਈਮ ਤਸੱਲੀ ਕਰਕੇ ਖੜੇ ਚੋਕ, ਜੇ ਦੁੱਧ ਸੋਲਾਂ ਸਤਾਰਾਂ ਨੂੰ ਘੱਟ ਹੋਊ ਤਾਂ ਕੋਈ ਦੱਸੇ, ਹੈਗਾ ਅਠਾਰਾਂ ਵਜੇ ਸਤਾਰਾਂ ਸਤਾਰਾਂ ਦੱਸਦੇ ਆ।
ਬਿਲਕੁਲ ਜੀ ਬਿਲਕੁਲ, ਠੀਕ ਆ ਜੀ, ਠੀਕ ਆ।
ਹਾਂਜੀ
ਸੋ ਦੋਸਤੋ ਇਹ ਗੱਲਬਾਤ ਸੀਗੀ ਟਾਈਮ ਤੇ ਜਿਹੜੇ ਤੇ ਚਵਾਈ ਕੀਤੀ ਆ ਜਾਂ ਹੁਣ ਜਿਹੜਾ ਮੌਕੇ ਤੇ ਟਾਈਮ ਹੋਇਆ ਪਿਆ, ਠੀਕ ਆ। ਆ ਦੇਖੋ,
ਸੋ ਦੋਸਤੋ, ਅਗਲੇ ਥਣ ਦੇ ਵਿੱਚ ਥੋੜਾ ਭੂਰ ਛੱਟਾ ਜ਼ਰੂਰ ਹੈਗਾ ਬਹਿਣੀ ਵਾਲੇ ਅਗਲੇ ਥਣ ਦੇ ਵਿੱਚ। ਬਾਕੀ ਕੋਈ ਵੀ ਭਰਾ ਆਪਣੀ ਤਸੱਲੀ ਕਰਕੇ ਵੇਖ ਸਕਦਾ।
ਨਾੜੂਏ ਨਾਲ ਆ ਦੋ ਬੱਚਿਆਂ ਦੇ, ਬਾਕੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾ ਦਿੱਤੇ ਆ ਤਸੱਲੀ ਦੇ ਨਾਲ। ਹੈ ਮਗਰ ਬੱਚੇ ਆ ਦੋ ਦੇ। ਆ ਲਓ, ਠੀਕ ਹੈ। ਤੇ ਇਹਦਾ ਵੀਰ ਜੋਗਿੰਦਰ ਸਿੰਘ ਜੀ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਆ?
ਸੰਧੂ ਸਾਹਿਬ ਨਾ ਮੰਗਣਾ ਪੈਂਹਠ, ਨਾ ਮੰਗਣਾ ਸੱਠ, ਹਾਂ ਨਾ ਪਚਵੰਜਾ ਦੀ ਦੇਣੀ ਆ, ਪਚਵੰਜਾ ਹਜ਼ਾਰ ਦੀ ਦੇ ਦੇਣੀ।
ਆ ਪਚਵੰਜਾ ਹਜ਼ਾਰ ਦੀ। ਠੀਕ ਆ,
ਹਾਂਜੀ, ਤੇ ਦੁੱਧ ਵੀਹ ਦਾ ਪਲਾਸ ਚੱਲ ਗਿਆ, ਹੋ ਸਕਦਾ ਪੰਜੀ ਵੀ ਚਵਾ ਦੇ, ਇਹਦਾ ਕੋਈ ਪਤਾ ਨਹੀਂ ਜਿੰਨੀ ਦੁੱਧ ਨੂੰ ਚੱਲਣ ਦੀ ਗਾਂ ਹੈ।
ਆ ਠੀਕ ਆ, ਠੀਕ ਆ,
ਹਾਂ, ਕਦ ਨੂੰ ਆਪਾਂ ਰੇਟ ਜਾਇਜ਼ ਪਾਇਆ ਗਾਂ ਵਾ, ਕੁਝ ਲੈਣਾ ਹੀ ਪਚਵੰਜਾ ਦਾ।
ਹਾਂ ਠੀਕ ਆ।
ਹਾਂਜੀ,
ਲਓ ਵੀ ਇਹ ਹਾਂ ਨਾ ਜਿਹੜੀ ਦੋਸਤੋ ਪਚਵੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਤੇ ਪੂਰਾ ਮਾਨਤਾਨ ਜਿਹੜਾ ਕਸਰਾ ਕੁਸਰਾ ਕੱਢਤੀਆਂ ਨੇ, ਪਚਵੰਜਾ ਹਜ਼ਾਰ ਦੀ ਬੇਲ ਹੈ ਆ। ਸੋ ਬਿਲਕੁਲ ਸੱਜਰ ਤਾਜ਼ੀਆਂ ਵਹਿੜਾਂ ਸੂਈਆਂ ਨੇ, ਜਿੱਦਾਂ ਮਰਜ਼ੀ ਮੇਰਾ ਵੀਰ ਚੋ ਚੋ ਕੇ ਤਸੱਲੀਆਂ ਕਰਿਆ ਜੇ। ਥਣ ਥੱਪੇ ਵਾਲੀਆਂ ਨੇ ਤੇ ਚਵਾਈਆਂ ਬੈਸਟ ਲੱਗੀਆਂ ਨੇ। ਬਾਕੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਚਵਾਈਆਂ ਦਿਖਾ ਦਿੱਤੀਆਂ। ਇੱਧਰ ਇੱਕ ਗੱਬਣ ਵੈੜ ਤੁਹਾਨੂੰ ਦਿਖਾਵਾਂਗੇ, ਐਚ ਐਫ ਬਰੀਡ ਦੇ ਵਿੱਚ ਆ, ਵੱਡੀ ਹਾਈਟ ਕੱਦ ਦੇ ਵਿੱਚ, ਬੇਲ ਬੂਲ ਵੀ ਚੰਗੀ ਸਪੈਸ਼ਲ ਆ, ਚੈੱਕ ਕਰੋ।
ਬੜੀ ਸੰਧੂ ਸਾਹਿਬ ਬਣੂਗੇ, ਬਹੁਤ ਜ਼ਿਆਦਾ ਥੱਲੇ ਠੰਡੀ ਧੀਰੀ ਆ, ਉਹ ਦਿਨ ਪੰਜੀ ਲੀਟਰਾਂ ਦੇ ਵਿੱਚ ਆਉਂਦੀ ਆ, ਬੇਲੋੜੇ ਬੰਦੇ ਜਿਹਨਾਂ ਕੋ ਆਉਂਦੀ ਆ।
ਹਾਂ ਓਕੇ, ਅੱਛਾ ਜੀ, ਆ ਕਰੋ ਚੈੱਕ, ਠੀਕ ਆ ਜੀ।
ਹਾਂਜੀ ਹਾਂ,
ਤੇ ਐਸ ਵਾਰ ਮੈਨੂੰ ਹੈ ਤੀਜਾ ਕੁ ਸੂਆ ਹਨਾ, ਤੀਜਾ ਕੁ ਸੂਆ ਮੰਨ ਕੇ ਬੇਸ਼ੱਕ ਵੀਰ ਮੇਰੇ ਸੌਦਾ ਕਰ ਲੈਣਾ।
ਤੀਜਾ ਸੂਆ ਗਾਂ ਦਾ। ਹਾਂ,
ਤੇ ਸਮਾਂ ਵੀਰ ਹਜੇ ਕੱਢਦੀ ਆ ਕੋਈ ਅੱਠ ਦਸ ਦਿਨ।
ਦਸ ਦਿਨ ਗਾਂ ਦੇ ਬੜੇ ਅਰਮਾਨ ਨਾਲ ਖੜਦੇ ਆ।
ਹਾਂ ਲਓ ਜੀ, ਅੱਠ ਦਸ ਕੁ ਦਿਨ ਅੰਗ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਆ ਜੇ। ਫੁੱਲ ਵੱਡੀ ਹਾਈਟ ਲੈਂਥ ਆ। ਬਾਕੀ ਇੱਧਰ ਮਾਰੋ ਇੱਕ ਵਾਰੀ ਨਿਗਾਹ, ਲੰਬਾਈ ਲੰਬੂਈ ਚੰਗੀ ਆ, ਡੱਬੀ ਆ, ਉਤੋਂ ਚਮਕ ਦਮਕ ਪੂਰੀ ਆ। ਸੋ ਤੋੜ ਕੇ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਨਾਲ ਚੈੱਕ ਕਰਾ ਦਿੰਦੇ ਆ। ਵਿਰਲ ਵੰਡ ਚੰਗੇ ਆਪਸੀ ਥਣਾਂ ਦੇ ਵਿੱਚ, ਠੀਕ ਆ ਜੀ। ਗੈਪ ਸਪੇਸ ਚੰਗੀ ਆ। ਅੱਠ ਦਸ ਕੁ ਦਿਨ ਹਜੇ ਦਾ ਪੈਂਡਿੰਗ ਆ ਸਮਾਂ, ਉਸ ਅਕੋਰਡਿੰਗ ਤੁਸੀਂ ਆਈਡੀਆ ਲਾ ਲਿਆ ਜੇ ਵੀ ਕਿੰਨਾ ਕੁ ਬਣੂਗੀ ਕਰਮਾਂ ਵਾਲੀ।
ਫੁਲਕਾਰੀ ਇੱਕ ਮਾੜੀ ਲਾ ਦੇ, ਅਗਲਾ ਵਿਖਾ ਦੇ ਵੀ ਇਹ ਨਾ ਸਮਝੇ ਕੋਈ ਅਗਲਾ ਵੀ ਲੱਸੀ ਆ ਜਾਂ ਕਿੱਦਾਂ, ਪੂਰੀ ਗਾਂ ਰਾਜੀ ਆ।
ਹਾਂ ਨਹੀਂ ਨਹੀਂ, ਲਾ ਕੇ ਵਿਖਾ ਦਿਓ ਤਸੱਲੀ ਨਾਲ। ਆਹ ਦੇਖੋ ਪ੍ਰਭਦੀਪ, ਐਨੂੰ ਲੰਮਾ ਤੋਰਦੀ ਹੈ, ਐਨੂੰ ਤੋਰਦੇ ਦੋ ਕਦਮ ਗਾਂਹ ਨੂੰ।
ਹਾਂ, ਲੰਮਾ ਤੋੜ ਦੇ।
ਲਓ ਜੀ, ਠੀਕ ਆ ਜੀ। ਸੋ ਪਿੰਡੇ ਵੱਲ ਮੇਰੇ ਭਰਾ ਇੱਕ ਵਾਰੀ ਤਸੱਲੀ ਨਾਲ ਨਿਗਾਹ ਮਾਰੋ, ਉੱਤੋਂ ਪੂਰੀ ਚਮਕ ਦਮਕ ਆ, ਕੋਈ ਇਹ ਨਾ ਮੇਰਾ ਵੀਰ ਆਖੇ ਕੋਈ ਨਿਸ਼ਾਨ ਵਾਧੂ ਘਾਟੂ ਕੋਈ ਦਾਗ। ਉੱਤੋਂ ਬਿਲਕੁਲ ਪਿੰਡੇ ਦੀ ਸਾਫ ਸੁਥਰੀ ਆ। ਸੋ ਥਣ ਥੱਪੇ ਦੀ ਸਾਫ ਸੁਥਰੀ ਆ। ਬਾਕੀ ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਆ। ਆਹ ਦੇਖੋ,
ਇਸ ਤਰ੍ਹਾਂ ਸੰਧੂ ਸਾਹਿਬ ਮੈਂ ਵੀਡੀਓ ਤੇ ਭਰਾ ਦੇਣਾ, ਵੱਛੀ ਬਹੁਤ ਥਣਾਂ ਦੀ ਗਰੰਟੀ ਵਾਲੀ ਗਾਂ।
ਹਾਂ ਆਹ ਦੇਖੋ ਜੀ, ਲਓ ਜੀ ਕਰੋ ਚੈੱਕ, ਠੀਕ ਆ। ਸੋ ਇਹ ਤਿੱਪਣ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਕਈ ਵਾਰ ਆਨਲਾਈਨ ਭਰਾ ਬਹੁਤੇ ਆਪਣੇ ਸੌਦਾ ਕਰ ਲੈਂਦੇ ਆ। ਇਹ ਤਿੱਪਣ ਆ, ਤਿੱਪਣ ਇੱਕ ਨੰਬਰ ਆ, ਬੌਲਾ ਭੰਨਿਆ ਇੱਕੋ ਜਿਹਾ, ਠੀਕ ਆ ਜੀ, ਬੌਲਾ। ਆਹ ਫੇਸ ਕੁਆਲਿਟੀ ਆ। ਸੋ ਹਜੇ ਕਾਫੀ ਬੰਨਾ ਵੈੜ ਨੇ ਤਕਰੀਬਨ, ਜੇਕਰ ਆਪਾਂ ਵੇਖੀਏ ਤੇ ਹਜੇ ਅੱਧੀ ਵੀ ਕੰਪਲੀਟ ਨਹੀਂ ਬਣੇਗੀ, ਹਜੇ ਦਸ ਕੁ ਦਿਨ ਦਾ ਟਾਈਮ ਆ। ਦਸ ਦਿਨ ਬੜੇ ਹੁੰਦੇ ਵਹਿੜਾਂ ਦੇ ਵਾਸਤੇ, ਖਾਸ ਤੌਰ ਤੇ ਜਦੋਂ ਬਣਤੀ ਗੱਲ ਆਉਂਦੀ ਆ। ਬੜੂ ਤੁਹਾਨੂੰ ਪੂਰਾ ਕਰਮ ਵਾਲੀ ਹੋਈ ਥੱਲੇ।
ਬਹੁਤ ਜ਼ਿਆਦਾ ਸੰਧੂ ਸਾਹਿਬ, ਪੰਜੀ ਕਿਲੋ ਵਿੱਚ ਵਾਊਗੀ ਗਾਂ।
ਹਾਂ
ਥਣ ਥੁਣ ਬਹੁਤ ਵਧੀਆ ਲੱਗਾ, ਗੁਲਾਬੀ ਥਣ ਆ, ਐ ਚੰਗੀ ਨਿਕਲਣੀ ਠੰਡੀ, ਇਹਨੂੰ ਪਰਵਾਹ ਹੀ ਨਹੀਂ ਨਿਆਣਾ ਚੋਲੇ ਖਾਣਾ ਜਿੱਥੇ ਮਰਜ਼ੀ, ਕੋਈ ਗੱਲ ਹੀ ਦੇਖੋ।
ਹੂੰ ਠੀਕ ਆ। ਓਕੇ ਵੀਰ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਦੀ?
ਸੰਧੂ ਸਾਹਿਬ ਉਸ ਤਰ੍ਹਾਂ ਨੇ ਕੱਦ ਵੀ ਵੇਖ ਕੇ ਜੀ ਕਰਦਾ ਲੱਖ ਮੰਗੀਏ, ਪਰ ਨਹੀਂ, ਲੱਖ ਕੀ ਮੰਗਣਾ ਵਾ, ਆਪਾਂ ਛਿਆਸੀ ਹਜ਼ਾਰ ਦੀ ਦੇ ਦਈਏ ਕਿਸੇ ਨੂੰ।
ਆਹ
ਆ ਕਿਸੇ ਨੇ ਸਾਂਭਣੀ ਅੱਠ ਦਸ ਦਿਨ, ਜੇ ਸੂਬੀ ਫੇਰ ਇੱਕ ਦਸ ਦੀ ਵੇਚਣੀ ਆ, ਇਸ ਤਰ੍ਹਾਂ ਛਿਆਸੀ ਹਜ਼ਾਰ ਦੀ ਗਾਂ ਦੇ ਦਾਂਗੇ।
ਛਿਆਸੀ ਹਜ਼ਾਰ ਦੀ। ਤਾਂ ਚਲੋ ਜਿਹੜਾ ਕਰਮ ਵਾਲੀ ਅੱਗੇ ਸਮਾਂ ਤੁਰਿਆ ਆਉਂਦਾ ਚੰਗਾ ਹੀ ਆ।
ਹਾਂ,
ਤੇ ਕੋਈ ਹੁੰਦੀ ਹੈ ਕੋਈ ਮਾਨਤਾਨ ਵਾਲੀ ਗੱਲਬਾਤ ਕੱਢ ਦਈਏ ਕਸਰ।
ਦੋ ਹਜ਼ਾਰ ਛੱਡ ਦਨੇ, ਪਚਾਸੀ ਦੇ ਦੇ ਸੰਧੂ ਸਾਹਿਬ, ਪਚਾਸੀ ਦਾ ਹੈ, ਪਚਾਸੀ ਦੇ ਦੇਣੇ ਆ।
ਪਚਾਸੀ ਦੇ ਦਿਓ, ਪਚਾਸੀ ਦੇ ਦਿਓ, ਦੇਖ ਲਓ।
ਹਾਂ, ਦੇ ਦਾਂਗੇ ਪਚਾਸੀ ਦੀ, ਲੈ ਜਾਓ ਤੁਸੀਂ, ਲੈ ਜਾਓ ਭਾਈ,
ਠੀਕ ਆ, ਲਓ ਵੀ ਪਚਾਸੀ ਹਜ਼ਾਰ ਦੀ ਇਹ ਮਿਲ ਜੂਗੀ ਵੈੜ।
ਪਚਾਸੀ ਹਜ਼ਾਰ ਦੇ ਦੇਣੇ।
ਬਾਕੀ ਸਾਰੇ ਪਾਸੇ ਮੇਰਾ ਭਰਾ ਤਸੱਲੀ ਨਾਲ ਦੇਖ ਲਿਆ ਜੀ ਇੱਕ ਵਾਰੀ, ਠੀਕ ਆ ਜੀ। ਤੇ ਦੁੱਧ ਚੰਗਾ ਚਵਾ ਜੂਗੀ, ਭਾਂਡਾ ਭੁੰਡਾ ਥੱਲੇ ਬਹੁਤ ਆ, ਖੁੱਲਾ ਡੁੱਲਾ ਲੇਵਾ, ਭਰੂਗੀ ਥੱਲਿਓਂ ਚੰਗੀ। ਸੋ ਇਹ ਨਸਲ ਬਰੀਡ ਦੇ ਵਿੱਚ ਇਹ ਵੈੜ ਵਿਕਾਊਗਾ ਪਚਾਸੀ ਹਜ਼ਾਰ ਦੀ, ਬਾਈ ਚੌਵੀ ਪੰਜ ਲੀਟਰ ਨੂੰ ਕਰਮ ਵਾਲੀ ਮਾਤ ਪਾ ਸਕਦੀ ਆ। ਵੱਡੀ ਵੈੜ ਆ, ਜਿਹੜੀਆਂ ਸੂਈਆਂ ਵੈੜਾਂ ਉਹਨਾਂ ਦੀ ਚਵਾਈ ਆਪਾਂ ਤੁਹਾਨੂੰ ਵਿੱਚ ਦਿਖਾਤੀ ਆ। ਇਹ ਗੱਬਣ ਨਾਗ ਸੀਗਾ, ਬਾਕੀ ਟਿੱਪ ਕੇ ਭਰਾ ਕੇ ਤੁਹਾਨੂੰ ਇਹ ਵੀ ਤਸੱਲੀ ਨਾਲ ਦਿਖਾਤੀ ਆ। ਸੋ ਇਹ ਅੱਜ ਤਿੰਨ ਨਾਗ ਸੀ ਵੀਰ ਜੋਗਿੰਦਰ ਸਿੰਘ ਜੀ ਆਪਣੇ ਕੋਲ।
ਹਾਂਜੀ, ਤਿੰਨ ਹੀ ਆਪਣੇ ਕੋਲ।
ਆਪਣੇ ਇੱਕ ਕੰਟੈਕਟ ਨੰਬਰ ਜਿਹੜੇ ਆ ਉਹ ਵੀ ਸਾਂਝੇ ਕਰ ਦਈਏ।
ਸਤਾਨਵੇਂ ਸੱਤ ਨੱਬੇ ਤੇ ਛਿਆਹਠ ਜ਼ੀਰੋ ਸੈਂਤੀ।
ਠੀਕ ਹੈ ਜੀ।
ਹਾਂਜੀ,
ਦੂਜਾ ਨੰਬਰ ਕਿਹੜਾ ਸੀ?
ਤਿਹੱਤਰ ਪੰਜ ਸਤਵੰਜਾ ਦਸ ਪੰਜ ਨੌ।
ਹਾਂ ਠੀਕ ਹੈ। ਸੋ ਦੋਸਤੋ ਦੋਵੇਂ ਨੰਬਰ ਜਿਹੜੇ ਸਕਰੀਨ ਤੇ ਥੱਲੇ ਚੱਲਣ ਡਏ ਆ। ਮਾਲ ਇਹਨਾਂ ਦੇ ਕੋਲ ਆਉਂਦਾ ਰਹਿੰਦਾ, ਵਪਾਰ ਲੈਣ ਦਾ ਕੰਮ ਆ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀਗਾ। ਦੋ ਚਾਰ ਨਗ ਜਿਹੜੇ ਆ ਹਰ ਵਕਤ ਜਿਹੜੇ ਮੌਜੂਦ ਹੁੰਦੇ ਆ। ਇਹ ਵਿਕ ਜਾਂਦਾ ਮਾਲ, ਹੋਰ ਕੋਈ ਦੋ ਚਾਰ ਨਵੇਂ ਪਸ਼ੂ ਆ ਜਾਣੇ ਆ। ਸੋ ਸੰਪਰਕ ਕਰਕੇ ਜਿਹੜਾ ਉਹ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।